ਨਾਲ ਜਗਜੀਤ ਜੁੜ ਚੁੱਕੇ ਨੇ ਅਜਨਾਲਾ ਤੋਂ ਤੇ Chandigarh ਤੋਂ ਕੁਲਵੀਰ ਦੀਵਾਨ ਸਾਡੇ ਨਾਲ ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਕੁਲਵੀਰ, ਮੈਂ ਤੁਹਾਡੇ ਤੋਂ ਸਵਾਲ ਪੁੱਛਣਾ ਚਾਹਾਂਗੀ ਕਿ ਕਿਸ ਤਰੀਕੇ ਦੀ ਗਾਈਡਲਾਈਨਸ ਜਿਹੜੀ ਹੈ ਚੋਣ ਕਮਿਸ਼ਨ ਦੇ ਵੱਲੋਂ ਜਾਰੀ ਕੀਤੀ ਗਈ ਹੈ, ਕਿਉਂਕਿ ਅੱਜ ਆਖਰੀ ਗੇੜ ਦੀ VOTING ਦੇ ਲਈ ਆਖਰੀ ਚੋਣ ਪ੍ਰਚਾਰ ਦਾ ਅੱਜ ਆਖਰੀ ਦਿਨ ਸੀ, ਤੇ ਗਾਈਡਲਾਈਨਸ ਕੀ ਕੀ ਜਾਰੀ ਕੀਤੀ ਗਈ ਹੈ ਚੋਣ ਕਮਿਸ਼ਨ ਦੇ ਵੱਲੋਂ?
ਪ੍ਰੋਗਰਾਮ ਨੇ ਉਹ ਨਹੀਂ ਕਰ ਸਕਣਗੇ। ਚੋਣ ਪ੍ਰਚਾਰ ਦੇ ਉੱਤੇ ਪੂਰਨ ਤੌਰ ਤੇ ਇਹ ਕਿਹਾ ਜਾਵੇ ਕਿ ਰੋਕ ਲਗਾ ਦਿੱਤੀ ਗਈ ਹੈ, ਕਿਉਂਕਿ ਛੇ ਵੱਜ ਚੁੱਕੇ ਨੇ ਤੇ ਛੇ ਵਜੇ ਚੋਣ ਪ੍ਰਚਾਰ ਕਿਉਂਕਿ ਬੰਦ ਹੋਣ ਦਾ ਸਮਾਂ ਸੀ। ਇਸ ਕਰਕੇ ਹੁਣ ਜਿਹੜੇ ਕੈਂਡੀਡੇਟ ਨੇ ਉਹ ਡੋਰ ਟੂ ਡੋਰ ਕੈਂਪੇਨ ਕਰ ਸਕਦੇ ਨੇ, ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਸਾਰਵਜਨਿਕ ਜਿਹੜੇ ਪ੍ਰੋਗਰਾਮ ਨੇ ਉਹ ਨਹੀਂ ਕਰ ਸਕਣਗੇ, ਕਿਉਂਕਿ ਅੜਤਾਲੀ ਘੰਟੇ ਪਹਿਲੇ ਜਿਹੜਾ ਹੈਗਾ ਚੋਣ ਤੋਂ ਉਹ ਇਹ ਰੋਕ ਜਿਹੜੀ ਹੈਗੀ ਹੈ ਉਹ ਲਗਾ ਦਿੱਤੀ ਜਾਂਦੀ ਹੈ। ਤੇ ਇਸ ਦੇ ਨਾਲ ਹੀ ਡਰਾਈ ਡੇ ਹੋਵੇਗਾ, ਜਦੋਂ ਤੱਕ ਇਲੈਕਸ਼ਨ ਕੰਪਲੀਟ ਨਹੀਂ ਹੋ ਜਾਂਦੇ ਉਦੋਂ ਤੱਕ ਡਰਾਈ ਡੇ ਰਹੇਗਾ। ਤੇ ਨਾਲ ਹੀ ਜਿਹੜੇ ਪੋਲਿੰਗ ਬੂਥ ਨੇ ਉਹਨਾਂ ਦੇ ਸੌ ਮੀਟਰ ਦੇ ਦਾਇਰੇ ਦੇ ਵਿੱਚ ਵੀ ਕੋਈ ਕੈਂਡੀਡੇਟ ਜਿਹੜਾ ਹੈਗਾ ਉਹ ਕੈਂਪੇਨ ਨਹੀਂ ਕਰ ਸਕੇਗਾ ਤੇ ਪੰਜ ਤੋਂ ਵੱਧ ਵਿਅਕਤੀਆਂ ਦੇ ਇਕੱਠੇ ਹੋਣ ਤੇ ਵੀ ਪਾਬੰਦੀ ਜਿਹੜੀ ਹੈਗੀ ਹੈ ਉਹ ਰਹੇਗੀ। ਤਾਂ ਇਸ ਤਰ੍ਹਾਂ ਦੇ ਨਾਲ ਇਸ ਤਰ੍ਹਾਂ ਦੇ ਕਈ ਕਈ ਜਿਹੜੇ ਪਾਬੰਦੀਆਂ ਨੇ ਉਹ ਹੁਣ ਲਾਗੂ ਹੋ ਗਈਆਂ ਨੇ, ਕਿਉਂਕਿ ਛੇ ਵੱਜ ਚੁੱਕੇ ਨੇ ਤੇ ਛੇ ਵਜੇ ਜਿਹੜਾ ਹੈਗਾ ਉਹ ਇਸ ਦਾ ਸਮਾਂ ਨਿਰਧਾਰਿਤ ਕੀਤਾ ਗਿਆ ਸੀ ਕਿ ਚੁਣਾਵ ਪ੍ਰਚਾਰ ਜਿਹੜਾ ਹੈਗਾ ਉਹ ਥੰਮ ਜਾਵੇਗਾ। ਜੀ।
ਜੀ, ਤੇ ਹੁਣ ਜਗਜੀਤ, ਤੁਹਾਡੇ ਤੋਂ ਅਜਨਾਲਾ ਦੇ ਵਿੱਚ ਕਿਸ ਤਰੀਕੇ ਦੀ ਤਿਆਰੀਆਂ ਚੋਣ ਕਮੀ ਜਿਹੜੀਆਂ ਚੋਣਾਂ ਨੂੰ ਲੈ ਕੇ ਕੀਤੀਆਂ ਗਈਆਂ ਨੇ?
ਜੀ ਜੀ ਮੈਂ ਦੱਸਣਾ ਚਾਹੁੰਦਾ ਕਿ ਜੇ ਪ੍ਰਸ਼ਾਸਨ ਦੀ ਗੱਲ ਕਰੀਏ ਤੇ ਪ੍ਰਸ਼ਾਸਨ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਜਿਸ ਤਰੀਕੇ ਨਾਲ ਹੀ ਅਜਨਾਲਾ ਦੇ ਇੱਥੇ ਥੋੜੀ ਦੂਰ ਹੀ ਡਿਗਰੀ ਕਾਲਜ ਹੈਗਾ, ਉੱਥੇ ਹੀ ਸਾਰੇ ਜਿਹੜੇ ਤਿਆਰੀਆਂ ਕੀਤੀਆਂ ਗਈਆਂ ਨੇ, ਜਿਸ ਕਿ ਜਿਹੜੇ ਕੱਲ ਤੋਂ ਉੱਥੇ ਹੀ ਕਾਫਲੇ ਜਿਹੜੇ ਤੇ ਰਵਾਨਾ ਹੋਣਗੇ, ਉੱਥੋਂ ਹੀ ਸਾਰੇ ਜਿਹੜੇ ਜਿੰਨੇ ਵੀ ਜਿਹੜੇ ਕਾਫਲੇ ਤਿਆਰ ਹੋਣੇ ਆ, ਸਾਰਿਆਂ ਨੂੰ ਜਿਹੜੇ ਡਿਊਟੀਆਂ ਲੱਗਣੀਆਂ ਨੇ, ਕੱਲ ਉੱਥੋਂ ਹੀ ਕਾਫਲੇ ਤਿਆਰ ਹੋਣਗੇ ਤੇ ਜਿਹੜੇ ਪੋਲਿੰਗ ਏਜੰਟ ਬਣ ਕੇ ਉੱਥੇ ਜਾਣਗੇ ਤੇ ਆਪਣੇ ਆਪਣੇ ਡਿਊਟੀਆਂ ਤੇ ਜਾਣਗੇ। ਉਸੇ ਤਰੀਕੇ ਨਾਲ ਹੀ ਜਿਸ ਤਰੀਕੇ ਨਾਲ ਅੱਜ ਚੋਣ ਪ੍ਰਚਾਰ ਦਾ ਜਿਹੜਾ ਆਖਰੀ ਦਿਨ ਸੀ, ਆਖਰੀ ਦਿਨ ਦੇ ਵਿੱਚ ਵੀ ਸਵੇਰ ਤੋਂ ਹੀ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਇੱਕ ਰੋਡ ਸ਼ੋਅ ਕੀਤਾ ਜਾ ਰਿਹਾ ਸੀ, ਜੋ ਕਿ ਤਕਰੀਬਨ ਇੱਥੋਂ ਅਜਨਾਲਾ ਤੋਂ ਹੁੰਦਾ ਆ ਉਹ ਅਟਾਰੀ ਪਹੁੰਚਣਾ ਸੀ, ਤੇ ਪਰ ਉਹਨਾਂ ਵੱਲੋਂ ਸੀਮਤ ਸਮੇਂ ਸਮੇਂ ਜਿਹੜਾ ਛੇ ਵਜੇ ਤੋਂ ਥੋੜੇ ਦੇਰ ਥੋੜਾ ਟਾਈਮ ਪਹਿਲਾਂ ਹੀ ਜਿਹੜੀ ਉਹਦੀ ਸਮਾਪਤੀ ਕੀਤੀ ਗਈ ਆ। ਤੇ ਜੇ ਦੂਸਰੀ ਇੱਕ ਪਾਰਟੀਆਂ ਦੀ ਵੀ ਗੱਲ ਕਰੀਏ ਤੇ ਲਗਾਤਾਰ ਉਹਨਾਂ ਵੱਲੋਂ ਵੀ ਅੱਜ ਸਵੇਰ ਤੋਂ ਹੀ ਜਿਹੜਾ ਪ੍ਰਚਾਰ ਸੀਗਾ ਜਾਰੀ ਸੀ, ਪਰ ਹੁਣ ਸ਼ਾਮ ਦਾ ਟਾਈਮ ਜਿਉਂ ਹੀ ਪੰਜ ਵਜੇ ਦਾ ਟਾਈਮ ਹੋਇਆ ਤਾਂ ਉਸ ਤੋਂ ਬਾਅਦ ਜਿਹੜੇ ਸਾਰੇ ਪ੍ਰਚਾਰ ਚਾਰੇ ਪਾਸੇ ਬੰਦ ਹੋ ਗਿਆ। ਜਿਸ ਤਰੀਕੇ ਨਾਲ ਈ ਰਿਕਸ਼ਿਆਂ ਤੇ ਅਨਾਉਂਸਮੈਂਟ ਹੋ ਰਹੀ ਸੀ, ਉਹ ਵੀ ਬੰਦ ਹੋ ਗਈ ਹੈ, ਕਿਉਂਕਿ ਪ੍ਰਸ਼ਾਸਨ ਵੱਲੋਂ ਦਿੱਤੀਆਂ ਹਦਾਇਤਾਂ ਅਨੁਸਾਰ, ਜੋ ਕਿ ਚੋਣ ਕਮਿਸ਼ਨ ਦੀਆਂ ਹਦਾਇਤਾਂ ਸੀਗੀਆਂ ਕਿ ਅੱਜ ਜਿਹੜਾ ਛੇ ਵਜੇ ਤੱਕ ਪ੍ਰਚਾਰ ਹੋਏਗਾ, ਜੋ ਕਿ ਕਾਫਲਿਆਂ ਦੇ ਨਾਲ ਨਹੀਂ ਪ੍ਰਚਾਰ ਹੋਏਗਾ। ਹੁਣ ਛੇ ਵਜੇ ਤੋਂ ਬਾਅਦ ਜਿਹੜਾ ਵੀ ਪ੍ਰਚਾਰ ਹੋਏਗਾ, ਸਿਰਫ ਦਾ ਤਿੰਨ ਤੋਂ ਚਾਰ ਜਣੇ ਹੀ ਜਿਹੜੇ ਜਾ ਕੇ ਪ੍ਰਚਾਰ ਕਰ ਸਕਦੇ ਨੇ। ਜਿਸ ਤਰੀਕੇ ਨਾਲ ਲੋਕਾਂ ਦੇ ਘਰਾਂ ਜਾ ਕੇ ਜਾਂ ਕਿਸੇ ਦੇ ਵੋਟਰ ਪ੍ਰਚਾਰ ਕਰਨਾ ਹੋਊਗਾ, ਮਿਲਣਾ ਹੋਊਗਾ, ਉਹ ਮਿਲ ਸਕਦੇ ਨੇ। ਉਸੇ ਤਰੀਕੇ ਨਾਲ ਹੀ ਹੁਣ ਬਿਲਕੁਲ ਪੂਰਨ ਤੌਰ ਤੇ ਸਾਰੀਆਂ ਪਾਰਟੀਆਂ ਨੂੰ ਹਦਾਇਤਾਂ ਜਾਰੀ ਹੋ ਗਈਆਂ, ਉਸੇ ਤਰੀਕੇ ਨਾਲ ਸਾਰੀਆਂ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਜਿਹੜਾ ਬੰਦ ਕਰ ਦਿੱਤਾ ਗਿਆ।
ਜੀ
ਪਰ ਕਿਤੇ ਨਾ ਕਿਤੇ ਜਿਹੜਾ ਛੋਟੇ ਤਰੀਕੇ ਨਾਲ ਜਿਸ ਤਰੀਕੇ ਦੋ ਦੋ ਚਾਰ ਚਾਰ ਜਣੇ ਜਿਹੜੇ ਆ ਮੇਨ ਜਿਹੜੇ ਆਪ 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 ਜਾ ਕੇ ਤੇ ਲੋਕਾਂ ਨੂੰ ਪ੍ਰਚਾਰ ਕਰਦੇ ਕਿਤੇ ਨਾ ਕਿਤੇ ਨਜ਼ਰ ਆਉਣਗੇ। ਪਰ ਹਾਲ ਦੀ ਘੜੀ ਜੋ ਹੀ ਛੇ ਵਜੇ ਨੇ, ਉਸ ਤੋਂ ਬਾਅਦ ਜਿਹੜਾ ਪ੍ਰਚਾਰ ਬਿਲਕੁਲ ਪੂਰਨ ਤੌਰ ਤੇ ਬੰਦ ਹੋ ਗਿਆ, ਕਿਉਂਕਿ ਪ੍ਰਸ਼ਾਸਨ ਦੀਆਂ ਦਿੱਤੀਆਂ ਹਦਾਇਤਾਂ ਵੱਲੋਂ ਜਿਹੜਾ ਪੁਲਿਸ ਵੱਲੋਂ ਜੇ ਕੀਤੀ ਜਾਂਦੀ ਹੈ ਗੱਲ ਤੇ ਉਹਨਾਂ ਵੱਲੋਂ ਵੀ ਸਖਤੀ ਨਾਲ ਨਾਕਾਬੰਦੀ ਕੀਤੀ ਗਈ ਆ। ਹਰ ਚੌਂਕਾਂ ਦੇ ਉੱਤੇ, ਮੋੜਾਂ ਉੱਤੇ ਚੈਕਿੰਗ ਹੋ ਰਹੀ ਆ ਤੇ ਹਰ ਆਉਣ ਜਾਣ ਵਾਲੇ ਦੀ ਵੀ ਚੈਕਿੰਗ ਹੋ ਰਹੀ ਆ ਕਿ ਕਿਸੇ ਤਰ੍ਹਾਂ ਦਾ ਕੋਈ ਸਮਾਨ ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਪਦਾਰਥ ਜਾਂ ਕੋਈ ਸ਼ਰਾਬ, ਕਿਸੇ ਤਰ੍ਹਾਂ ਦੀ ਵੀ ਕੋਈ ਵਸਤੂ ਜਿਹੜੀ ਆ ਉਹ ਸ਼ਹਿਰਾਂ 'ਚ ਨਾ ਪਹੁੰਚਾਈ ਜਾਵੇ, ਨਾ ਕਿਸੇ ਦੇ ਘਰ 'ਚ ਪਹੁੰਚਾਈ ਜਾਵੇ।
ਜੀ
ਜੀ
ਜੀ ਕੁਲਵੀਰ, ਤੇ ਹੁਣ ਤੁਹਾਡੇ ਤੋਂ ਕੁਐਸਚਨ ਲਵਾਂਗੀ ਕਿ Chandigarh ਦਾ ਜਿਹੜਾ ਹੈ ਇੱਕ ਬੜਾ ਹੀ ਖਾਸ ਇਲਾਕਾ ਹੈ ਤੇ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਦੇ ਸੁਰੱਖਿਆ ਦੇ ਮੱਦੇਨਜ਼ਰ ਜਿਹੜਾ ਹੈ ਉੱਥੇ ਕੀ ਕੁਝ ਕੀਤਾ ਗਿਆ ਹੈ, ਕੀ ਕੁਝ ਐਕਸ਼ਨ ਜਿਹੜੇ ਨੇ ਲਏ ਗਏ ਨੇ ਤੇ ਕਿੰਨਾ ਇੰਤਜ਼ਾਮ ਉੱਥੇ ਕੀਤਾ ਗਿਆ ਹੈ ਸੁਰੱਖਿਆ ਦੇ ਮੱਦੇਨਜ਼ਰ, ਕਿਉਂਕਿ ਵੱਡੇ ਇਕੱਠ ਤੇ ਵੀ ਪਾਬੰਦੀ ਲਗਾਈ ਗਈ ਹੈ ਚੋਣ ਕਮਿਸ਼ਨ ਦੇ ਵੱਲੋਂ।
ਜਿਹੜੇ ਸੁਰੱਖਿਆ ਦੇ ਇੰਤਜ਼ਾਮ ਹੁੰਦੇ ਨੇ ਉਹ Chandigarh ਦੇ ਵਿੱਚ ਵੀ ਕੀਤੇ ਗਏ ਨੇ, ਕਿਉਂਕਿ Chandigarh ਦੇ ਵਿੱਚ ਵੀ ਲੋਕ ਸਭਾ ਦੀ ਇੱਕ ਸੀਟ ਜਿਹੜੀ ਹੈਗੀ ਹੈ ਉਹ ਉਸ ਦੇ ਉੱਤੇ ਚੁਣਾਵ ਹੋਣਾ ਹੈ ਤੇ ਇਹ ਚੋਣ ਦਾ ਆਖਰੀ ਚਰਨ ਹੈ ਤੇ ਇਸ ਦੇ ਵਿੱਚ ਪੰਜਾਬ, ਹਿਮਾਚਲ ਅਤੇ Chandigarh ਦੇ ਨਾਲ ਹੀ ਸਤਾਵਨ ਸੀਟ ਜਿਹੜੀ ਹੈਗੀ ਹੈ ਵੱਖ-ਵੱਖ ਸੂਬਿਆਂ ਦੀਆਂ ਲੋਕ ਸਭਾ ਦੀਆਂ ਲੋਕ ਸਭਾ ਦੀਆਂ ਉਹਨਾਂ ਦੇ ਉੱਤੇ ਕਿਉਂਕਿ ਚੋਣ ਹੋਣਾ ਹੈ, ਇਸ ਕਰਕੇ ਸੁਰੱਖਿਆ ਦੇ ਵੀ ਕੜੇ ਇੰਤਜ਼ਾਮ ਜਿਹੜੇ ਹੈਗੇ ਨੇ ਉਹ ਕੀਤੇ ਗਏ ਨੇ। ਜਿਹੜੀ ਸਟੇਟ ਪੁਲਿਸ ਹੈ ਤੇ ਸਟੇਟ ਜਿਹੜੇ ਇਹ ਕਿਹਾ ਜਾਵੇ ਕਿ ਖੁਫੀਆ ਏਜੰਸੀਆਂ ਨੇ ਉਸ ਦੇ ਉਸ ਦੇ ਤੰਤਰ ਦੇ ਜਾਲ ਦੇ ਨਾਲ ਨਾਲ ਹੀ ਕੇਂਦਰ ਤੋਂ ਵੀ ਜਿਹੜੀਆਂ ਸੁਰੱਖਿਆ ਬਲਾਂ ਦੀਆਂ ਕੰਪਨੀਆਂ ਆਈਆਂ ਹੋਈਆਂ ਨੇ ਉਹਨਾਂ ਨੂੰ ਕਾਫੀ ਦਿਨ ਪਹਿਲਾਂ ਹੀ ਤਾਇਨਾਤ ਕਰ ਦਿੱਤਾ ਗਿਆ ਸੀ। ਤੇ ਹੁਣ ਕਿਉਂਕਿ ਜਿਸ ਤਰ੍ਹਾਂ ਦੇ ਨਾਲ ਚੋਣ ਪ੍ਰਚਾਰ ਜਿਹੜਾ ਹੈਗਾ ਉਹ ਥੰਮ ਚੁੱਕਿਆ ਹੈ ਤੇ ਇਹ ਵੀ ਸਮਝਿਆ ਜਾਂਦਾ ਕਿ ਆਖਰੀ ਜਿਹੜੇ ਦਿਨ ਹੁੰਦੇ ਨੇ ਯਾਨੀ ਅੜਤਾਲੀ ਘੰਟੇ, ਉਹ ਕਿਤੇ ਨਾ ਕਿਤੇ ਇਸ ਨੂੰ ਕਿਆਮਤ ਦੀ ਰਾਤ ਵੀ ਇੱਕ ਕਿਹਾ ਜਾ ਸਕਦਾ ਹੈ, ਕਿਉਂਕਿ ਇਸ ਦੇ ਵਿੱਚ ਵੀ ਜਿਹੜਾ ਇੱਕ ਵੱਡਾ ਖੇਲ ਜਿਹੜਾ ਹੈਗਾ ਉਹ ਹੁੰਦਾ ਹੈ। ਇਸ ਕਰਕੇ ਇਲੈਕਸ਼ਨ ਕਮਿਸ਼ਨ ਦੀ ਵੀ ਜਿਹੜੀ ਨਜ਼ਰ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਹੈ। ਹਰ ਚੱਪੇ ਚੱਪੇ ਦੇ ਉੱਤੇ ਨਜ਼ਰ ਜਿਹੜੀ ਹੈਗੀ ਆ ਉਹ ਰੱਖੀ ਜਾ ਰਹੀ ਹੈ, ਉਹ ਭਾਵੇਂ ਸੁਰੱਖਿਆ ਏਜੰਸੀਆਂ ਦੇ ਥਰੂ ਹੋਵੇ ਜਾਂ ਫਿਰ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਹੈਗੇ ਨੇ ਉਹਨਾਂ ਦੇ ਥਰੂ ਹੋਵੇ। ਤਾਂ ਕਿਤੇ ਨਾ ਕਿਤੇ ਇਹ ਇਹ ਚੋਣ ਜਿਹੜਾ ਹੈਗਾ ਉਹ ਸੁਰੱਖਿਅਤ ਢੰਗ ਦੇ ਨਾਲ ਤੇ ਪਾਰਦਰਸ਼ੀ ਢੰਗ ਦੇ ਨਾਲ ਨੇਪਰੇ ਚੜ੍ਹ ਸਕੇ, ਇਸ ਕਰਕੇ ਪੂਰੇ ਇੰਤਜ਼ਾਮ ਜਿਹੜੇ ਹੈਗੇ ਨੇ ਉਹ ਚੋਣ ਕਮਿਸ਼ਨ ਵੱਲੋਂ ਵੀ ਕੀਤੇ ਗਏ ਨੇ। ਜੀ।
ਜੀ ਤੇ ਜਗਜੀਤ, ਗਰਮੀ ਇੱਕ ਵੱਡਾ ਫੈਕਟਰ ਹੈ ਇਸ ਚੋਣਾਂ ਦੇ ਵਿੱਚ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਪਾਰਾ ਚਾਲੀ ਤੋਂ ਪੰਤਾਲੀ ਡਿਗਰੀ ਤੱਕ ਪਹੁੰਚ ਰਿਹਾ ਹੈ ਤੇ ਇਸੇ ਦੇ ਕਰਕੇ ਕਿਤੇ ਨਾ ਕਿਤੇ ਇਸ ਵਾਰ VOTING ਜਿਹੜੀ ਹੈ ਬਹੁਤ ਜ਼ਿਆਦਾ ਘੱਟ ਦੇਖਣ ਨੂੰ ਮਿਲ ਰਹੀ ਹੈ। ਕੀ ਲੱਗਦਾ ਹੈ ਕਿ ਕਿੰਨਾ ਕੁ ਗਰਮੀ ਜਿਹੜੀ ਹੈ ਅਫੈਕਟ ਕਰ ਰਹੀ ਹੈ VOTING ਨੂੰ?
ਜੀ ਬਿਲਕੁਲ ਦੱਸਣਾ ਚਾਹੂੰਗਾ ਕਿ ਗਰਮੀ ਜਿਹੜੀ ਤਕਰੀਬਨ ਜੇ ਗੱਲ ਕਰੀਏ ਇਸ ਵਾਰ ਪੰਜਾਬ ਦੇ ਵਿੱਚ ਜਿਹੜੀ ਗਰਮੀ ਆ ਉਹ ਤਕਰੀਬਨ ਪਿਛਲੇ ਸਾਲਾਂ ਨਾਲੋਂ ਕਾਫੀ ਜ਼ਿਆਦਾ ਪੈ ਰਹੀ ਹੈ, ਕਿਉਂਕਿ ਇਸ ਵਾਰ ਜਿਹੜਾ ਟੈਂਪਰੇਚਰ ਆ ਉਹ ਤਕਰੀਬਨ ਚੁਤਾਲੀ ਤੋਂ ਪੰਤਾਲੀ ਦੇ ਕਰੀਬ ਜਾ ਚੁੱਕਾ ਹੈ। ਉਸ ਦੇ ਨਾਲ ਲੱਗਦਾ ਜਿਸ ਤਰੀਕੇ ਨਾਲ, ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ, ਵੋਟਰਾਂ ਵੱਲੋਂ ਲਗਾਤਾਰ ਕੈਂਡੀਡੇਟਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ, ਕਿਤੇ ਨਾ ਕਿਤੇ ਉਹਨਾਂ ਵੱਲੋਂ ਇਹ ਕੈਫੇ ਲਾਏ ਜਾ ਰਹੇ ਨੇ ਕਿ ਜਿਹੜੀ ਆ ਸੱਠ ਤੋਂ ਪੈਂਹਠ ਪਰਸੈਂਟ ਪੋਲਿੰਗ ਹੋ ਸਕਦੀ ਹੈ। ਪਰ ਜਿਸ ਤਰੀਕੇ ਨਾਲ ਗਰਮੀ ਦੇ ਹਾਲਾਤ ਲੱਗ ਰਹੇ ਨੇ ਉਸ ਤਰੀਕੇ ਨਾਲ ਲੱਗ ਰਿਹਾ ਕਿ ਜਿਹੜੀ ਪਚਵੰਜਾ ਪਰਸੈਂਟ ਦੇ ਕਰੀਬ ਜਿਹੜੀ ਆ ਪੋਲਿੰਗ ਹੋ ਸਕਦੀ ਆ। ਪਰ ਜਿਹੜਾ ਜੋਸ਼ ਆ, ਜਿਸ ਤਰੀਕੇ ਨਾਲ ਜਿਸ ਤਰੀਕੇ ਨਾਲ ਲੋਕਾਂ ਦੇ ਵਿੱਚ ਕਿਸੇ ਨਾ ਕਿਤੇ ਇਸ ਵਾਰ ਜਿਹੜੀ ਹੈ ਲੋਕ ਸਭਾ ਦੀ ਇਲੈਕਸ਼ਨ ਨੂੰ ਲੈ ਕੇ ਕਾਫੀ ਤਰ੍ਹਾਂ ਦਾ ਜੋਸ਼ ਦਿਖ ਰਿਹਾ, ਜਿਸ ਤਰੀਕੇ ਨਾਲ ਕਾਫੀ ਲੋਕ ਜਿਹੜੇ ਨੇ ਇਸ ਚੀਜ਼ ਨੂੰ ਲੈ ਕੇ ਚੱਲ ਰਹੇ ਨੇ ਕਿ ਇਸ ਵਾਰ ਵੋਟ ਵੀ ਪਾਉਣੀ ਹੈ, ਤੇ ਕਿਉਂਕਿ ਜੋਸ਼ ਵੀ ਜਿਹੜਾ ਨਵੇਂ ਜਿਹੜੇ ਵੋਟਰ ਹੈਗੇ ਨੇ ਉਹਨਾਂ 'ਚ ਵੀ ਕਾਫੀ ਜੋਸ਼ ਦਿਖ ਰਿਹਾ ਵਾ। ਪਰ ਆਉਣ ਵਾਲੇ ਸਮੇਂ ਹੋ ਸਕਦਾ ਕਿ ਜਿਹੜੀ VOTING ਵੱਧ ਹੋ ਸਕਦੀ ਆ, ਪਰ ਜਿਹੜੇ ਲੋਕਾਂ ਦੇ ਤੌਰ ਤੇ ਜਿਹੜਾ ਮੌਸਮ ਦੇ ਹਾਲਾਤ ਨਾਲ ਦੇਖਿਆ ਜਾਂਦਾ ਕਿ ਦੇ ਕੁਝ ਜ਼ਿਆਦਾ ਤੋਂ ਜ਼ਿਆਦਾ ਪੰਜਾਹ ਤੋਂ ਪਚਵੰਜਾ ਪਰਸੈਂਟ ਹੀ ਪੋਲਿੰਗ ਹੋ ਸਕਦੀ। ਜੇ ਕੁਦਰਤ ਨੇ ਚਾਹਿਆ, ਬਾਰਿਸ਼ ਹੋ ਜਾਂਦੀ ਹੈ ਪੰਜਾਬ ਦੇ ਅੰਦਰ, ਠੰਡਾ ਮੌਸਮ ਹੋ ਜਾਂਦਾ ਹੈ, ਤੇ ਫਿਰ ਪੋਲਿੰਗ ਵੱਧ ਹੋਣ ਦੇ ਆਸਾਰ ਵੀ ਹੈਗੇ।
ਤੇ ਜਗਜੀਤ, ਇੱਕ ਇੱਕ ਖਾਸ ਉਪਰਾਲਾ ਜਿਹੜਾ ਹੈ ਇਹ ਵੀ ਕੀਤਾ ਗਿਆ ਹੈ ਕਿ WhatsApp number ਜਿਹੜਾ ਹੈ ਜਾਰੀ ਕਰ ਦਿੱਤਾ ਗਿਆ ਹੈ। WhatsApp number ਜਾਰੀ ਕੀਤਾ ਗਿਆ ਹੈ, ਕਿਹਾ ਜਾ ਰਿਹਾ ਹੈ ਕਿ VOTING ਜਿਹੜੀ ਹੈ ਮੈਸੇਜ ਕਰੋ ਤੇ ਤੁਹਾਡਾ ਜਿਹੜਾ ਬੂਥ ਹੋਵੇਗਾ ਵੀਹ ਮਿੰਟ ਬਾਅਦ ਤੁਹਾਨੂੰ ਉਸ ਬੂਥ ਤੇ ਕਿੰਨੇ ਜ਼ਿਆਦਾ ਲੋਕ ਹਲੇ ਮੌਜੂਦ ਨੇ, ਕਿੰਨੀ ਗਿਣਤੀ ਦੇ ਵਿੱਚ ਲੋਕ ਉੱਥੇ ਮੌਜੂਦ ਨੇ, WhatsApp ਤੇ ਸਾਰੀ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਤੇ ਕਿਤੇ ਨਾ ਕਿਤੇ ਲੋਕਾਂ ਵਾਸਤੇ ਕਾਫੀ ਵੱਡੀ ਰਾਹਤ ਹੈ ਕਿਉਂਕਿ ਉਹਨਾਂ ਨੂੰ ਹੁਣ ਧੁੱਪ ਦੇ ਵਿੱਚ ਖੜਨ ਦੀ ਜਿਹੜੀ ਜੱਦੋ-ਜਹਿਦ ਸੀ ਉਸ ਤੋਂ ਛੁਟਕਾਰਾ ਮਿਲ ਗਿਆ।
ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ, ਠੀਕ ਹੈ ਜੀ। ਜੇ ਕੋਈ ਜਿਹੜਾ ਨੰਬਰ ਜਾਰੀ ਕੀਤਾ ਗਿਆ, ਇਹਦੇ ਨਾਲ ਕਾਫੀ ਲੋਕਾਂ ਨੂੰ ਰਾਹਤ ਮਿਲੇਗੀ, ਕਿਉਂਕਿ ਲੋਕ ਕਿਤੇ ਨਾ ਕਿਤੇ ਘਰਾਂ ਦੇ ਵਿੱਚ, ਹਰ ਘਰਾਂ ਦੇ ਵਿੱਚ ਏਸੀ ਲੱਗੇ ਹੋਏ ਨੇ ਤੇ ਲੋਕ ਕਿਤੇ ਨਾ ਕਿਤੇ ਆਪਣੀਆਂ ਸਹੂਲਤਾਂ ਨੂੰ ਲੱਭਦੇ ਨੇ। ਪਰ ਕਿਉਂਕਿ ਜਿਹੜੇ ਵੀ ਪੋਲਿੰਗ ਬੂਥ ਤੇ ਜਾਣਾ, ਉੱਥੇ ਏਸੀ ਦੀ ਕੋਈ ਪ੍ਰਬੰਧ ਨਹੀਂ ਹੋਣਾ, ਉੱਥੇ ਜਨਰਲੀ ਛੋਟੇ ਪੱਖੇ ਲੱਗੇ ਹੋਣੇ ਆ, ਪਰ ਜਿਹੜੇ ਬਾਹਰ ਟੈਂਟਾਂ ਦੇ ਵਿੱਚ ਹੀ ਖੜੇ ਹੋ ਕੇ ਕਿਤੇ ਨਾ ਕਿਤੇ ਆਪਣੀ ਵੋਟ ਨੂੰ ਭੁਗਤਾਉਣਾ ਪੈਣਾ। ਪਰ ਉਸ ਚੀਜ਼ ਦਾ ਕਾਫੀ ਫਾਇਦਾ ਹੋਊਗਾ ਕਿ ਲੋਕਾਂ ਨੂੰ ਜਿਹੜਾ ਪਹਿਲਾਂ ਹੀ ਮੈਸੇਜ ਮਿਲ ਜਾਏਗਾ ਕਿ ਉਹ ਆਪਣੇ ਮੈਸੇਜ ਵੇਖ ਕੇ ਜਾ ਸਕਣਗੇ ਕਿ ਹਲੇ ਪੋਲਿੰਗ ਬੂਥ ਤੇ ਕਿੰਨਾ ਟਾਈਮ ਆ, ਕਿੰਨਾ ਕੁ ਰਸ਼ ਆ, ਤੇ ਉਹਦੇ ਅਕੋਰਡਿੰਗ ਹੀ ਜਾਣਗੇ। ਪਰ ਕਿਤੇ ਨਾ ਕਿਤੇ ਜਿਹੜੇ ਲੋਕਾਂ ਵੱਲੋਂ ਜਿਹੜੇ ਆ ਪ੍ਰਬੰਧ ਕੀਤੇ ਗਏ ਨੇ, ਜਿਸ ਤਰੀਕੇ ਨਾਲ ਲੋਕਾਂ ਵੱਲੋਂ ਪਹਿਲਾਂ ਵੀ ਐਸਡੀਐਮ ਸਾਹਿਬ ਕੋਲੋਂ ਮੰਗ ਵੀ ਕੀਤੀ ਗਈ ਸੀ ਕਿ ਸਾਨੂੰ ਜਿਹੜੀ ਆ ਥੋੜੀ ਦਿੱਤੀ ਜਾਵੇਗੀ, ਜਿਹੜੀ ਉੱਥੇ ਪੋਲਿੰਗ ਏਜੰਟਾਂ ਦੇ ਜਿੰਨੇ ਵੀ ਲੋਕਾਂ ਦੇ ਉਹਨਾਂ ਦੀ ਸੀਟਿੰਗ ਦਾ।
ਜੀ ਜਗਜੀਤ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡੇ ਦੋਵਾਂ ਦਾ ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ। ਤੇ ਹੁਣ